ਆਹ ਦੇਖੋ ਜੀ, ਅੱਜ ਅਸੀਂ ਭਾਂਡਿਆਂ ਵਾਲੀ ਦੁਕਾਨ ਤੇ ਆਏ ਆ। ਬਹੁਤ ਵਧੀਆ ਭਾਂਡੇ ਆ ਇਹਨਾਂ ਦੀ ਦੁਕਾਨ ਤੇ। ਅਸੀਂ ਖਰੀਦਣ ਵਾਸਤੇ ਆਏ ਆ, ਸ਼ੋਪਿੰਗ ਕਰ ਰਹੇ ਆ। ਆਹ ਦੁਕਾਨ ਦੇ ਮਾਲਿਕ ਨੇ, ਭਾਂਡੇ ਦੇ ਰਹੇ ਨੇ। ਵੇਖੋ ਕਿੰਨੇ ਵਧੀਆ ਲੱਗ ਰਹੇ ਨੇ। ਬਹੁਤ ਵਧੀਆ ਦੁਕਾਨ ਦੀ ਡੈਕੋਰੇਟ ਹੈ। ਹਰ ਚੀਜ਼ ਮਿਲਦੀ ਹੈ ਇੱਥੇ। ਜਿਸ ਤਰ੍ਹਾਂ ਦਾ ਮਰਜ਼ੀ ਸਮਾਨ ਲੈ ਜਾਓ ਤੁਸੀਂ ਆ ਕੇ, ਬਾਜ਼ਾਰ ਨਾਲੋਂ ਸਸਤਾ ਤੇ ਬਹੁਤ ਵਧੀਆ ਮਿਲਦਾ ਹੈ। ਇਹ ਦੇਖੋ, ਭਾਂਡੇ ਪਾ ਰਹੇ ਨੇ, ਕੁੱਕਰ ਦੇ ਰਹੇ ਨੇ। ਬਾਜ਼ਾਰ ਨਾਲੋਂ ਕਾਫੀ ਸਸਤੀ ਚੀਜ਼ ਮਿਲਦੀ ਹੈ। ਤੁਸੀਂ ਇਸ ਦੁਕਾਨ ਤੇ ਜ਼ਰੂਰ ਆਓ। ਆਹ ਵੇਖੋ ਜੀ, ਮਾਈ ਸਿਸ, ਮੇਰੀ ਭੈਣ, ਜੋ ਕੜਾਹੀ ਲੈਣ ਆ ਰਹੇ ਨੇ, ਮੂੰਹ ਲੁਕਾ ਰਹੇ ਨੇ। ਭਾਜੀ ਭਾਂਡੇ ਦੇ ਰਹੇ ਨੇ, ਕੁੱਕਰ ਦੇ ਰਹੇ ਨੇ। ਇਹਨਾਂ ਦੀ ਲੋਕੇਸ਼ਨ ਤੁਹਾਡੀ ਚੁੰਗੀ ਵਾਲਾ ਬਾਜ਼ਾਰ, ਚੁੰਗੀ ਵਾਲਾ ਬਾਜ਼ਾਰ ਜੀ ਇਹਨਾਂ ਦੀ ਲੋਕੇਸ਼ਨ ਹੈ। ਬਹੁਤ ਵਧੀਆ ਭਾਂਡੇ ਮਿਲਦੇ ਨੇ। ਹੁਣ ਦੀਵਾਲੀ ਤੇ ਇਹਨਾਂ ਨੇ ਬਹੁਤ ਵੱਡੀ ਸੇਲ ਲਗਾਣੀ ਹੈ। ਜਿੰਨੇ ਵੀ ਭਾਂਡੇ ਖਰੀਦਣੇ ਹੋਣ ਤੁਸੀਂ, ਸਸਤੇ ਰੇਟਾਂ ਵਿੱਚ ਇੱਥੇ ਆ ਕੇ ਖਰੀਦ ਸਕਦੇ ਨੇ। ਬਹੁਤ ਵਧੀਆ ਹਰ ਇੱਕ ਚੀਜ਼ ਇਹਨਾਂ ਕੋਲ, ਹਰ ਚੀਜ਼ ਦਾ ਸਮਾਨ ਹੈ, ਇਲੈਕਟ੍ਰਿਕ ਸਮਾਨ ਹੈ, ਹਰ ਇੱਕ ਚੀਜ਼ ਮਿਲ ਜਾਂਦੀ ਹੈ, ਕਰੋਕਰੀ ਮਿਲ ਜਾਂਦੀ ਹੈ। ਜੋ ਤੁਸੀਂ ਸ਼ੂਟ ਕਰਨਾ ਚਾਹੋ, ਲੈਣਾ ਚਾਹੋ, ਲੈ ਸਕਦੇ ਹੋ। ਉਧਰ ਵੀ ਬਣਾ ਲਈਏ। ਇਹ ਦੇਖੋ ਜੀ, ਕਿੰਨੇ ਵਧੀਆ ਭਾਂਡੇ, ਪਤੀਲੇ, ਹਰ ਇੱਕ ਚੀਜ਼ ਹੈ ਇਹਨਾਂ ਕੋਲ। ਇਹ ਦੇਖੋ ਤੁਸੀਂ, ਹਰ ਇੱਕ ਚੀਜ਼ ਹੈ ਇਹਨਾਂ ਦੀ। ਬਹੁਤ ਵਧੀਆ ਸਮਾਨ ਹੈ, ਕਰੋਕਰੀ ਦਾ ਸਮਾਨ ਹੈ, ਪ੍ਰੈਸਾਂ, ਹਰ ਇੱਕ ਚੀਜ਼ ਹੈ। ਇਹ ਦੇਖੋ, ਤੁਸੀਂ ਜੋ ਖਰੀਦਣਾ ਚਾਹੋਗੇ, ਸੇਲ ਦੇ ਹਿਸਾਬ ਦੇ ਨਾਲ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਬਹੁਤ ਵਧੀਆ ਚੀਜ਼ਾਂ ਨੇ। ਆਓ ਤੁਸੀਂ ਇੱਕ ਵਾਰ ਜ਼ਰੂਰ ਖਰੀਦੋ।
ਇਹੋ ਜਿਹੀ ਹੋਰ ਕਿੱਥੇ ਲੱਗੀ ਹੋਈ ਅੰਕਲ?
ਬਹੁਤ ਵਧੀਆ ਸਮਾਨ ਮਿਲਦਾ ਇੱਥੋਂ। ਦੇਖੋ, ਗਾਹਕ ਖਲੋਤੇ ਨੇ। ਇਹ ਪ੍ਰੈਸਾਂ ਨੇ, ਪਾਣੀ ਵਾਲੀਆਂ ਬੋਤਲਾਂ। ਗਾਹਕ ਆ ਰਹੇ ਨੇ, ਜਾ ਰਹੇ ਨੇ। ਨਹੀਂ, ਢੱਕਣ ਵਾਲੀ ਲੈਣੀ ਹੈ।
ਢੱਕਣ ਵਾਲੀ ਲੈਣੀ, ਤੁਹਾਨੂੰ ਕਿੰਨੀ ਵਾਰ ਤੇ ਕਿਹਾ ਵਾ।
ਇਹ ਢੱਕਣ ਵਾਲੀ ਕੜਾਹੀ ਨਹੀਂ ਮਿਲ ਰਹੀ ਜੀ। ਦੇਖੋ ਤੁਸੀਂ।
ਢੱਕਣ ਵਾਲੀ ਲੈਣੀ ਆ।
ਢੱਕਣ ਵਾਲੀ ਕੜਾਹੀ ਦਿਖਾਓ ਜੀ।
ਢੱਕਣ ਵਾਲੀ।
ਢੱਕਣ ਲੱਗ ਜੂਗਾ।
ਦਿਖਾਓ ਢੱਕਣ, ਛੋਟੀ ਹੈ।
ਛੋਟੀ ਆ, ਚਲੋ ਥੋੜੀ ਵੱਡੀ ਦੇ।
ਥੋੜੀ ਵੱਡੀ ਕੜਾਹੀ ਦਿਖਾਓ। ਇਹ ਕੁੱਕਰ ਨੇ। ਭੈਣ ਜੀ ਸਮਾਨ ਖਰੀਦਣ ਆਏ ਨੇ।
ਸ਼ੂਟ ਕਰਨੀ। ਹਾਂਜੀ, ਆ ਵੇਖੋ ਜੀ।
ਇਹ ਚੈੱਕ ਕਰ ਲਿਆ।
ਇਹਨਾਂ ਭਾਜੀ ਕੋਲ ਜ਼ਰੂਰ ਆਇਓ ਜੀ ਦੁਕਾਨ ਤੇ ਸਮਾਨ ਲੈਣ ਵਾਸਤੇ, ਬਹੁਤ ਸਸਤਾ ਤੇ ਵਧੀਆ ਮਿਲਦਾ ਹੈ। ਵੇਖੋ ਕਿੱਡੇ ਭਾਂਡੇ ਲਿਸ਼ਕ ਰਹੇ ਨੇ। ਆਹ ਵੇਖੋ ਜੀ, ਪਲਾਸਟਿਕ ਦਾ ਸਮਾਨ ਸਾਰਾ ਬਹੁਤ ਸਸਤਾ, ਬਹੁਤ ਹੀ ਘੱਟ ਰੇਟਾਂ ਵਿੱਚ ਨੇ। ਹਰ ਇੱਕ ਚੀਜ਼ ਮਿਲ ਰਹੀ ਹੈ। ਆਓ ਤੇ ਖਰੀਦੋ। ਆਹ ਵੇਖੋ ਜੀ, ਜ਼ਰੂਰ ਆਓ। ਹੈ ਹੀ ਨਹੀਂ। ਇਹ ਬਾਲਟੀਆਂ 100-100 ਰੁਪਏ। ਦੇਖੋ ਜੀ, ਹਰ ਚੀਜ਼ ਦਾ ਰੇਟ 100 ਰੁਪਏ। ਆਹ ਵੇਖੋ ਜੀ, ਪੋਚੇ ਫੇਰਨ ਵਾਲੇ ਕਿੰਨੇ ਨੇ, ਦੇਖੋ ਤੁਸੀਂ, ਬਹੁਤ ਸਸਤੇ ਰੇਟਾਂ 'ਚ, ਸਿਰਫ 100 ਰੁਪਈਆ। ਆਓ ਤੇ ਖਰੀਦੋ, ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ ਸਸਤੇ ਰੇਟਾਂ 'ਚ, ਬਹੁਤ ਸਸਤੇ ਨੇ।
ਹੁਣ ਨਹੀਂ ਤੁਹਾਡਾ ਵਲੋਗ ਬਣਾਉਣਾ।
ਨਹੀਂ, ਚੱਲ ਚੱਲ। ਆ ਦੇਖੋ।
ਚਲੋ ਉਧਰੋਂ ਦੇਖਦੇ ਹਾਂ।
ਆ ਦੇਖੋ ਜੀ, ਅਸੀਂ ਹੁਣ ਜਾ ਰਹੇ ਹਾਂ ਕਿਉਂਕਿ ਸਾਨੂੰ ਸਮਾਨ ਕਾਫੀ ਅਸੀਂ ਖਰੀਦ ਲਿਆ। ਅਸੀਂ ਹੁਣ ਆਪਣੇ ਘਰ ਨੂੰ, ਬਹੁਤ ਜ਼ਿਆਦਾ ਸਮਾਨ ਖਰੀਦ ਲਿਆ, ਅਸੀਂ ਹੁਣ ਆਪਣੇ ਘਰ ਨੂੰ ਜਾ ਰਹੇ ਹਾਂ। ਜੇ ਤੁਹਾਨੂੰ ਮੇਰਾ ਵਲੋਗ ਪਸੰਦ ਆਵੇ ਤਾਂ ਮੈਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye family, bye.